ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ ਸ਼ਲੋਕ ਵਿੱਚ ਕਹਿੰਦੇ ਹਨ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹਦਾ ਭਾਵ ਇਹ ਹੈ ਵੀ ਕੁਝ ਵੀ ਦੁਨੀਆ ਤੇ ਸਥਾਈ ਨਹੀਂ। ਪਰ ਇਹ ਗੱਲ ਜਿੰਨੀ ਕਹਿਣ ਦੇ ਵਿੱਚ ਸੌਖੀ ਹੈ, ਉਨੀ ਮੰਨਣ ਦੇ ਵਿੱਚ ਬਹੁਤ ਜ਼ਿਆਦਾ ਔਖੀ ਹੈ। ਕਹਿੰਦੇ ਹਨ, ਇੱਕ ਵਾਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਸਿਆਲਕੋਟ ਗਏ। ਸਿਆਲਕੋਟ ਉਹਨਾਂ ਭਾਈ ਮਰਦਾਨੇ ਨੂੰ ਇੱਕ ਟਕੇ ਦਾ ਸੱਚ ਤੇ ਝੂਠ ਖਰੀਦਣ ਦੇ ਲਈ ਸ਼ਹਿਰ ਦੇ ਵਿੱਚ ਭੇਜਿਆ। ਭਾਈ ਮਰਦਾਨਾ ਜੀ ਬੜੀਆਂ ਦੁਕਾਨਾਂ ਤੇ ਗਏ, ਪਰ ਸਾਰੇ ਲੋਕ ਆਪੋ ਆਪਣੇ ਕਿੱਤਿਆਂ ਦੇ ਵਿੱਚ ਮਸਰੂਫ ਸਨ। ਕਿਸੇ ਨੂੰ ਵੀ ਇਸ ਗੱਲ ਦਾ ਇਲਮ ਤੇ ਗਿਆਨ ਨਹੀਂ ਸੀ। ਅੰਤ ਨੂੰ ਭਾਈ ਮਰਦਾਨਾ ਜੀ ਮੂਲਾ ਜੀ ਦੇ ਕੋਲ ਪਹੁੰਚੇ ਤੇ ਮੂਲਾ ਜੀ ਨੇ ਕਾਗਜ਼ ਉੱਤੇ ਲਿਖਿਆ, ਜਿਉਣਾ ਝੂਠ ਹੈ, ਮਰਨਾ ਸੱਚ ਹੈ। ਜਦੋਂ ਇਹ ਗੱਲ ਲਿਖੀ, ਭਾਈ ਮਰਦਾਨਾ ਜੀ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਪਹੁੰਚਦੇ ਹਨ। ਗੁਰੂ ਸਾਹਿਬ ਜੀ ਕਹਿੰਦੇ, ਇਹਨੇ ਬਿਲਕੁਲ ਸੱਚ ਲਿਖਿਆ ਹੈ, ਚੱਲ ਮਰਦਾਨਿਆ, ਆਪਾਂ ਉਹਦੇ ਕੋਲ ਚੱਲੀਏ। ਜਦੋਂ ਸਤਿਗੁਰੂ ਜੀ ਭਾਈ ਮੂਲੇ ਦੇ ਕੋਲ ਪਹੁੰਚਦੇ ਹਨ, ਭਾਈ ਮੂਲੇ ਨੂੰ ਕਹਿੰਦੇ ਨੇ, ਮੂਲਿਆ, ਚੱਲ ਆਪਾਂ ਦੁਨੀਆ ਨੂੰ ਇਹ ਗਿਆਨ ਦੇ ਕੇ ਆਈਏ ਵੀ ਜਿਹੜਾ ਜਿਉਣਾ ਹੈ ਉਹ ਝੂਠ ਹੈ ਤੇ ਮਰਨਾ ਸੱਚ ਹੈ, ਮੋਹ ਮਮਤਾ ਜਿਹੜੀ ਛੱਡਣੀ ਚਾਹੀਦੀ ਹੈ। ਪਰ ਭਾਈ ਮੂਲਾ ਜੀ ਤੇ ਇਕੱਲੇ ਲਿਖਣ ਵਾਲੇ ਹੀ ਸਨ, ਉਹ ਅਸਲ ਵਿੱਚ ਇਹਦੇ ਅਰਥਾਂ ਦੇ ਵਿੱਚ ਗਹਿਰੇ ਉਤਰੇ ਨਹੀਂ ਸਨ, ਅਨੁਭਵ ਵਿੱਚ ਨਹੀਂ ਸੀ ਉਹਨਾਂ ਦੇ ਗੱਲ। ਪਰ ਉਹਨਾਂ ਨੇ ਆਪਣੀ ਘਰ ਦੀ ਦੇ ਕੋਲੋਂ ਸੱਦਾ ਭੇਜਿਆ ਵੀ ਮੂਲਾ ਤੇ ਘਰ ਵਿੱਚ ਨਹੀਂ ਹੈ। ਕਰਨੀ ਕਰਤਾਰ ਦੀ ਐਸੀ ਹੋਈ, ਭਾਈ ਮੂਲੇ ਨੂੰ ਸੱਪ ਵੱਢਿਆ ਤੇ ਉਹਦੀ ਮੌਤ ਹੋ ਗਈ। ਸੋ ਇਸ ਕਰਕੇ ਗੁਰਬਾਣੀ ਦੇ ਬੜੇ ਸ਼ਬਦ ਜਿਨ੍ਹਾਂ ਦੇ ਵਿੱਚ ਪਰਮਾਤਮਾ ਨੂੰ ਮਿਲਣ ਦਾ ਪਿਆਰ ਦੇ ਵਲਵਲੇ ਔਰ ਬਾਣੀ ਦੇ ਵਿੱਚ ਸੱਚ ਝੂਠ ਦੀ ਪਰਖ ਦੇ ਕਈ ਸ਼ਬਦ ਹਨ, ਪਰ ਜਿੰਨਾ ਉਹਨਾਂ ਨੂੰ ਵਿਚਾਰਨਾ ਸੌਖਾ ਹੈ, ਜਿੰਨਾ ਉਹਨਾਂ ਨੂੰ ਕਹਿ ਦੇਣਾ ਸੌਖਾ ਹੈ, ਉਹਨਾਂ ਦੇ ਵਿੱਚ ਉਤਰ ਜਾਣਾ ਉਨਾ ਹੀ ਔਖਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।